ਆਪਣਾ ਪੰਜਾਬ ਪਾਰਟੀ ਦੇ ਐਡਹੌਕ ਪ੍ਰਧਾਨ ਸੁਖਪਾਲ ਸਿੰਘ Khaira ਨੇ ਅਕਾਲੀ ਦਲ ਟਕਸਾਲੀਆਂ ਨੂੰ ਇੱਕ ਵਾਰ ਫੇਰ ਮਿੰਨਤ ਕੀਤੀ ਹੈ। Khaira ਨੇ ਕਿਹਾ ਕਿ Taksali ਭਾਵੇਂ ਕਿਸੇ ਨਾਲ ਗੱਠਜੋੜ ਕਰਨ ਜਾਂ ਨਹੀਂ, ਪਰ ਖਡੂਰ ਸਾਹਿਬ ਤੋਂ Akali Dal ਟਕਸਾਲੀਆਂ ਨੇ ਜੋ ਉਮੀਦਵਾਰ ਦਾ ਨਾਮ ਘੋਸ਼ਿਤ ਕੀਤਾ ਹੈ ਉਹ ਵਾਪਸ ਲੈ ਲੈਣ ਅਤੇ ਬੀਬੀ ਖਾਲੜਾ ਨੂੰ ਹਿਮਾਇਤ ਕਰਨ, ਤਾਂ ਜੋ ਧਾਰਮਿਕ ਵੋਟ ਪੰਜਾਬ ਜਮਹੂਰੀ ਗੱਠਜੋੜ ਦੇ ਉਮੀਦਵਾਰ ਨੂੰ ਪੈ ਸਕੇ ਅਤੇ ਬੀਬੀ ਖਾਲੜਾ ਚੋਣ ਅਖਾੜਾ ਫਤਿਹ ਕਰ ਸਕਣ। ਬੀਤੇ ਸ਼ਨੀਵਾਰ Khaira ਨੇ ਇੱਕ ਪ੍ਰੈਸ ਵਾਰਤਾ ਕਰ ਖੁਦ ਨੂੰ ਬਠਿੰਡਾ ਤੋਂ ਚੋਣ ਲੜਨ ਲਈ ਉਮੀਦਵਾਰ ਹੋਣ ਦਾ ਦਾਅਵਾ ਕੀਤਾ ਸੀ ਅਤੇ ਨਾਲ ਹੀ ਉਹਨਾਂ ਟਕਸਾਲੀਆਂ ਨੂੰ ਹੱਥ ਬੰਨ੍ਹ ਅਪੀਲ ਕੀਤੀ ਸੀ ਕਿ ਆਪਾਂ ਅਗਰ ਅਕਾਲੀ ਦਲ ਅਤੇ ਕਾਂਗਰਸੀਆਂ ਤੋਂ ਛੁਟਕਾਰਾ ਪਾਉਣਾ ਹੈ ਤਾਂ ਰਲ ਕੇ ਉਹਨਾਂ ਵਿਰੁੱਧ ਵਿਉਂਤ ਬਣਾਉਣ ਦੀ ਲੋੜ ਹੈ।
ਮੇਰੀ ਖਡੂਰ ਸਾਹਿਬ ਦੇ ਵਿੱਚ ਵਿਸ਼ੇਸ਼ ਤੌਰ ਤੇ Taksali ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੂੰ ਅਪੀਲ ਹੈ, ਬਹੁਤ ਹੰਬਲ ਅਪੀਲ ਹੈ, ਬਹੁਤ ਨਿਮਰਤਾ ਸਹਿਤ ਅਪੀਲ ਹੈ ਸਾਰੀ ਲੀਡਰਸ਼ਿਪ ਨੂੰ, ਪੰਜਾਬ ਦੇ ਹਿੱਤ ਵਿੱਚ, ਸ਼ਹੀਦਾਂ ਦੇ ਪਰਿਵਾਰਾਂ ਦੇ ਹਿੱਤ ਵਿੱਚ ਤੁਸੀਂ ਖਡੂਰ ਸਾਹਿਬ ਤੋਂ ਆਪਣਾ ਜਿਹੜਾ ਉਮੀਦਵਾਰ ਹੈ ਉਸ ਨੂੰ ਪਲੀਜ਼ ਵਿਡਰਾਅ ਕਰ ਲਓ ਔਰ ਬੀਬੀ ਪਰਮਜੀਤ ਕੌਰ ਖਾਲੜਾ ਦੀ ਮਦਦ ਕਰੋ। ਇਨਸਾਨੀਅਤ ਦੀ ਮਦਦ ਹੋਵੇਗੀ, ਪੰਜਾਬ ਦੀ ਮਦਦ ਹੋਵੇਗੀ। ਬੇਇਨਸਾਫੀ ਦੇ ਖਿਲਾਫ ਝੰਡਾ ਤੁਸੀਂ ਉੱਤੇ ਚੁੱਕੋਗੇ, ਤੁਹਾਨੂੰ ਲੋਕ ਤਾਰੀਫ ਕਰਨਗੇ। ਦੁਨੀਆ ਭਰ ਦੇ ਵਿੱਚ ਬ੍ਰਹਮਪੁਰਾ ਸਾਹਿਬ, ਸੇਖਵਾਂ ਸਾਹਿਬ, ਤੁਹਾਡੀ ਲੋਕਪ੍ਰਿਯਤਾ ਦੇ ਵਿੱਚ ਇਜ਼ਾਫਾ ਹੋਵੇਗਾ। ਇਸ ਲਈ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ ਕਿ ਖਡੂਰ ਸਾਹਿਬ ਦੇ ਵਿੱਚ ਜਿੰਨੇ ਵੀ ਪੰਥਕ ਧਿਰਾਂ ਨੇ, ਅਕਾਲੀ ਦਲ ਨੇ, ਖਾਸ ਤੌਰ ਤੇ Taksali ਅਕਾਲੀ ਦਲ ਨੂੰ ਬੇਨਤੀ ਆ ਕਿ ਤੁਸੀਂ ਆਪਣਾ ਉਮੀਦਵਾਰ ਵਿਡਰਾਅ ਕਰ ਲਓ। ਆਪਾਂ ਉਹਨਾਂ ਵਾਸਤੇ ਕੋਈ ਹੋਰ ਸਿਚੁਏਸ਼ਨ, ਕੋਈ ਹੋਰ ਪਾਰਲੀਮੈਂਟ ਕਨਸਟੀਟੂਐਂਸੀ ਦੇਖ ਲਵਾਂਗੇ ਪਲੀਜ਼, ਤੇ ਬੀਬੀ ਪਰਮਜੀਤ ਕੌਰ ਖਾਲੜਾ ਦਾ ਵਿਰੋਧ ਨਾ ਕੀਤਾ ਜਾਵੇ। ਮੈਨੂੰ ਪੂਰਨ ਆਸ ਆ ਕਿ ਸੁਲਝੇ ਹੋਏ ਵਿਅਕਤੀ ਨੇ ਬ੍ਰਹਮਪੁਰਾ ਸਾਹਿਬ ਤੇ ਸੇਖਵਾਂ ਸਾਹਿਬ, ਉਹ ਸਾਡੀ ਅਪੀਲ ਦਾ ਕੋਗਨੀਜੈਂਸ ਲੈ ਕੇ ਸਾਡੀ ਅਪੀਲ ਨੂੰ ਸਹੀ ਮਕਸਦ ਵਿੱਚ ਸਮਝਦਿਆਂ ਹੋਇਆਂ ਆਪਣੇ ਉਮੀਦਵਾਰ ਨੂੰ ਖਡੂਰ ਸਾਹਿਬ ਤੋਂ ਬੀਬੀ ਖਾਲੜਾ ਦੇ ਹੱਕ ਵਿੱਚ ਵਿਡਰਾਅ ਕਰਨਗੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।